ਗਲਤ ਨਾ ਲਾਓ। ਇੰਜਰੀ ਹਮੇਸ਼ਾ ਤੁਹਾਡੇ ਐਕਸਰਸਾਈਜ਼ ਗਲਤ ਪਰਫਾਰਮ ਕਰਨ ਨਾਲ ਸੱਟ ਲੱਗਦੀ ਆ।
ਕਿਉਂਕਿ ਲੋਕਡਾਊਨ ਤੋਂ ਬਾਅਦ ਉਸ ਚੀਜ਼ ਵੱਲ ਬੱਚੇ ਪੜ੍ਹਾਈ ਦਾ ਘੱਟ ਕਰਦੇ ਨੇ। ਮੈਂ ਪੜ੍ਹਾਈ ਕਰ ਰਿਹਾ, ਪਰ ਉਹ ਪੜ੍ਹਾਈ ਨਹੀਂ ਕਰਦਾ ਹੁੰਦਾ। ਸਾਨੂੰ ਪੇਰੈਂਟਸ ਨੂੰ ਤਾਂ ਪਤਾ ਹੀ ਹੈ ਬੱਚੇ ਕੀ ਕਰਦੇ ਪਏ ਆ।
ਇੱਥੋਂ ਹੀ ਪਲੇਅਰ ਨਿਕਲਣੇ ਆ, ਇੱਥੋਂ ਹੀ ਸਾਰੀ ਗੇਮਸ ਦੇ ਪਲੇਅਰ ਨਿਕਲਣੇ ਹੈਗੇ ਆ। ਔਰ ਇਹ ਅਗਰ ਤੁਸੀਂ ਨੌਲੇਜ ਦਵੋਗੇ, ਪ੍ਰੋਪਰ ਐਪਰੀਸ਼ੀਏਟ ਕਰੋਗੇ, ਇਨਕਰੇਜ ਕਰੋਗੇ, ਤਾਂ ਹੀ ਆਪਾਂ ਕੁਝ ਕਰ ਸਕਦੇ ਹਾਂ।
ਇੱਕ ਚੀਜ਼ ਦੱਸੋਗੇ ਸੰਨੀ ਭਾਜੀ, ਜਿਹੜੀ ਐਕਸਰਸਾਈਜ਼ ਲਗਾਉਂਦੇ ਨੇ ਅੱਜ, ਹੈਵੀ ਐਕਸਰਸਾਈਜ਼ ਲਾਣੀ ਜ਼ਰੂਰੀ ਆ ਕਿ ਲਾਈਟ ਐਕਸਰਸਾਈਜ਼ ਲਾਣੀ ਜ਼ਰੂਰੀ ਆ? ਨੰਬਰ 2, ਰੈਪ ਵੱਧ ਲਾਣੇ ਜ਼ਰੂਰੀ ਆ ਜਾਂ ਰੈਪ ਘੱਟ ਲਾਣੇ ਜ਼ਰੂਰੀ ਆ? ਮਾੜਾ ਦੱਸੋਗੇ ਜੇ?
ਭਾਈ, ਸਭ ਤੋਂ ਜ਼ਿਆਦਾ ਜ਼ਰੂਰੀ ਹੈਗਾ ਤੁਸੀਂ ਪਰਫਾਰਮ ਕਿਵੇਂ ਕਰਦੇ ਆ। ਮੈਟਰ weight ਨਹੀਂ ਕਰਦਾ, ਮੈਟਰ ਤੁਹਾਡੀ ਫਾਰਮ ਕਰਦੀ ਆ ਕਿ ਤੁਸੀਂ ਕਿਵੇਂ ਫਾਰਮ ਤੁਹਾਡੀ। ਹੁਣ ਕਈ ਮੈਂ ਦੇਖੇ ਹੈਗੇ ਆ, ਤੁਸੀਂ ਕਿਸੇ ਦੇ ਨਾਲ ਕੰਪੈਰੀਜ਼ਨ ਨਾ ਕਰੋ ਵੀ ਉਹ weight ਇੰਨਾ ਚੱਕ ਰਿਹਾ ਤਾਂ ਮੈਂ ਵੀ ਉਨਾ। ਤੁਸੀਂ ਆਪਣੀ ਬਾਡੀ ਦੀ ਕੈਪੇਬਿਲਿਟੀ ਦੇਖੋ, ਪਲੱਸ ਰੈਪੀਟੀਸ਼ਨਸ ਜਿਹੜੇ ਤੁਸੀਂ ਲਾਣੇ ਆ ਉਹ ਪ੍ਰੋਪਰ ਪਰਫਾਰਮ ਕਰੋ, ਰੈਦਰ ਦੈਨ ਕਿ ਆਪਾਂ ਮਤਲਬ ਐਵੇਂ ਹੁੱਲੇ ਹੁਲਾਰੇ ਜੇ ਲਾਈ ਜਾਈਏ। ਉਹਨੂੰ ਪ੍ਰੋਪਰ ਜੇ ਚੈਸਟ ਲਾ ਰਹੇ ਆ, ਲੈਗ ਲਾ ਰਹੇ ਆ, ਸ਼ੋਲਡਰ ਲਾ ਰਹੇ ਆ, ਉਹ ਐਕਸਰਸਾਈਜ਼ ਮੋਡਰੇਟ weight ਹੋਵੇ ਜਿਹ 'ਚ ਪ੍ਰੋਪਰ ਬਲੱਡ ਸਰਕੂਲੇਸ਼ਨ ਜਾਂ ਜਿਹੜੀ ਤੁਹਾਡੀ ਬਲੱਡ ਪ੍ਰੋਪਰ ਉਸ ਮਸਲ 'ਚ ਜਾਵੇ, ਤਾਂ ਕਿ ਤੁਹਾਡੇ ਜਿਹੜਾ ਮਸਲ ਦੀ ਗਰੋਥ ਵਧੀਆ ਹੋਵੇ, ਰੈਦਰ ਦੈਨ ਕਿ ਆਪਾਂ ਉਸ ਚੀਜ਼ ਦੇ ਵਿੱਚ ਇੰਜਰੀ ਲੈ ਕੇ ਆ ਜਾਈਏ, ਆਪਾਂ ਕਿਸੇ ਨੂੰ ਦੇਖ ਕੇ ਵੀ ਉਹਨੇ ਇੰਨਾ ਚੱਕਿਆ। ਗਲਤ ਨਾ ਲਾਓ। ਇੰਜਰੀ ਹਮੇਸ਼ਾ ਤੁਹਾਡੇ ਐਕਸਰਸਾਈਜ਼ ਗਲਤ ਪਰਫਾਰਮ ਕਰਨ ਨਾਲ ਸੱਟ ਲੱਗਦੀ ਆ। ਆਪਣੀ ਫਾਰਮ ਵੱਲ ਪਾਸੇ ਧਿਆਨ ਦਿਓ।
ਯਾਨੀ ਕਿ ਕਹਿਣ ਦਾ ਮਤਲਬ weight ਘੱਟ ਹੋਵੇ ਪਰ ਰੈਪ ਸਹੀ ਲੱਗੇ ਹੋਣ।
ਰੈਪ ਪ੍ਰੋਪਰ ਹੋਣ, ਮੋਡਰੇਟ weight ਹੋਵੇ, ਤੁਹਾਨੂੰ ਪਤਾ ਲੱਗ ਜਾਊਗਾ। ਜੇ ਤੁਹਾਡੀ ਕੈਪੇਬਿਲਿਟੀ 10 ਕਿਲੋ ਦੀ ਆ, ਤੁਹਾਡੇ 8 ਰੈਪ ਲੱਗੇ ਆ, ਅਗਰ ਤੁਸੀਂ ਦੋ ਕੋਚ ਨੂੰ ਕੋਲ ਖੜੇ ਕਰਵਾ ਕੇ ਦੋ ਰੈਪ ਲਵਾ ਵੀ ਲਏ ਤਾਂ ਉਹ it's okay. ਉਹ ਤੁਹਾਡੀ ਕੈਪੇਬਿਲਿਟੀ 8 ਦੀ ਸੀ, ਤੁਸੀਂ ਹੁਣ ਜਿਹੜੇ ਪਹਿਲੇ ਤੋਂ ਹੀ ਹੈਲਪ ਸਟਾਰਟ ਕਰਤੀ, weight ਵੱਧ ਪਾਇਆ, ਉਹਦਾ ਕੋਈ ਫਾਇਦਾ ਹੀ ਨਹੀਂ।
ਤੇ ਇੱਕ ਚੀਜ਼ ਹੋਰ ਆ, ਆਪਾਂ ਗੱਲ ਕਰੀਏ YouTube ਵਿਦਵਾਨ ਜਿਹੜੇ ਚੱਲੇ ਹੋਏ ਨੇ ਅੱਜ ਕੱਲ੍ਹ, ਆਹ ਐਕਸਰਸਾਈਜ਼ ਇੱਦਾਂ ਲਾਓ, ਇਹਨੂੰ ਇੱਦਾਂ ਲਾਓ। ਕਈ ਆਪਾਂ ਦੇਖਦੇ ਵੀ ਹੋਵੋਗੇ ਤੁਸੀਂ, ਆਹ ਪੇਟ ਮਸਲ ਇੱਦਾਂ ਨਿਕਲਣੇ ਆ ਜੀ, ਇਹਨੂੰ ਇੱਦਾਂ ਲਾਓ, ਰਿਜ਼ਲਟ ਕੁਛ ਨਹੀਂ ਆਉਂਦਾ। ਕਿਉਂਕਿ ਐਕਚੁਅਲ ਜੋ ਭਾਜੀ ਨੈਚੁਰਲ ਦੇ ਵਿੱਚ ਜਿਹੜੀ ਚੀਜ਼ ਆ, ਉਹਦਾ ਇਫੈਕਟ ਤਾਂ ਅਲੱਗ ਆ ਨਾ।
ਭਾਈ ਦੇਖੋ, ਬਾਡੀ ਕਿੰਨੇ ਟਾਈਪਸ ਦੀ ਹੈਗੀ, ਪਹਿਲਾਂ ਤਾਂ ਇਹ ਦੇਖੋ, ਐਕਟੋਮੋਰਫਿਨ, ਮੈਸੋਮੋਰਫਿਨ, ਐਂਡੋਮੋਰਫਿਨ, ਵੀ ਤੁਸੀਂ ਬਾਡੀ ਟਾਈਪਸ ਹੀ ਨਹੀਂ ਕਿਸੇ ਨੂੰ ਪਤਾ। ਮੇਰੇ ਕੋਲ ਹੁਣ ਇੱਕ ਬੰਦਾ ਆਇਆ, ਉਹਦੀ ਗੱਲ ਉਹੀ ਆਂਦੀ ਭਾਜੀ ਨੌਲੇਜ ਦੀ। ਸੋ ਕਾਲਡ ਕੋਚ ਜਿਹੜੇ ਹੈਗੇ ਆ, ਮੈਂ ਉਹਨਾਂ ਨੂੰ ਇਹੀ ਕਹਿੰਦਾ ਨਾ ਵੀ ਪਹਿਲਾਂ ਉਸ ਬੰਦੇ ਦਾ ਹਿਸਟਰੀ ਦਾ ਪਤਾ ਕਰ ਲਓ ਵੀ ਅਗਲੇ ਨੂੰ ਕੋਈ ਐਦਾਂ ਦਾ ਇਸ਼ੂ ਤਾਂ ਨਹੀਂ, ਕੋਈ ਸਰਜਰੀ, ਕਿਉਂਕਿ ਮੇਰਾ ਪਹਿਲਾਂ ਹੀ ਸਵਾਲ ਇਹ ਹੁੰਦਾ ਐਂਟਰ ਹੋਣ ਤੇ ਜਿਮ ਤੋਂ ਵੀ ਕੋਈ ਮੈਡੀਕਲ ਇਸ਼ੂ ਤਾਂ ਨਹੀਂ, ਕੋਈ ਤੁਹਾਡੀ ਮੈਡੀਸਿਨ ਤਾਂ ਨਹੀਂ ਚੱਲਦੀ, ਤੁਹਾਡੇ ਟੈਸਟ ਓਕੇ ਆ, ਨਹੀਂ ਹੈਗੇ ਤਾਂ ਕਰਵਾਓ, ਤਾਂ ਕਿ ਆਪਾਂ ਕੱਲ ਨੂੰ ਕਿਸੇ ਨੂੰ ਬਲੇਮ ਨਾ ਕਰੀਏ। ਹੁਣ ਕਿਸੇ ਦਾ ਓਵਰਵੇਟ ਆ, ਉਹਨੂੰ ਮੈਂ ਲੈਗ ਦਾ ਵਰਕਆਊਟ ਕਿਵੇਂ ਲਾਵਾਂ? ਪਹਿਲਾਂ ਉਹਦਾ weight ਤਾਂ ਰਿਡਿਊਸ ਕਰੀਏ। ਉਹ ਤਾਂ ਪਹਿਲਾਂ ਹੀ 10-15 ਕਿਲੋ ਓਵਰਵੇਟ ਚੱਕੀ ਜਾਂਦਾ। ਸੋ ਇਹ ਭਾਜੀ ਗੱਲਾਂ ਵਿਦਆਊਟ ਨੌਲੇਜ, ਕਿਉਂਕਿ ਇੰਨੇ ਸਾਲ ਹੋ ਗਏ, I think 26-27 ਸਾਲ ਹੋ ਗਏ ਸਪੋਰਟਸ ਨਾਲ ਜੁੜਿਆਂ ਨੂੰ। ਸੋ ਇਹ ਬਹੁਤ ਇੱਕ ਲੰਬਾ ਸਫ਼ਰ ਹੁੰਦਾ ਜਿਹਦੇ ਵਿੱਚ ਤੁਹਾਨੂੰ ਸਟਰਗਲਸ ਦੇ ਵਿੱਚ ਬਹੁਤ ਐਕਸਪੀਰੀਅੰਸ ਮਿਲਦਾ। ਸੋ 1-2 ਮਹੀਨੇ ਵਾਲੇ ਕੋਚਾਂ ਦੇ ਕੋਲ ਜਾਂ ਜਿਨ੍ਹਾਂ ਨੂੰ 6-6 ਮਹੀਨੇ ਹੋਏ ਆ, ਕਿਤਾਬੀ ਵਾਲਿਆਂ ਕੋਲ, ਵਿਦਵਾਨਾਂ ਕੋਲ ਪ੍ਰੈਕਟੀਕਲ ਵੀ ਨੌਲੇਜ ਹੋਣੀ ਚਾਹੀਦੀ।
ਤੇ ਤੇ ਚਲੋ ਇਹ ਵੀ ਹੋ ਗਈ ਗੱਲ। ਆਪਾਂ ਹੁਣ ਅੱਜ ਟੌਪਿਕ ਚੱਲਿਆ ਹੀ ਹੋਇਆ ਵਾ
ਹੂੰ ਹੂੰ
ਯੂਥ ਦੇ ਵਿੱਚ। ਚਲੋ ਆਪਾਂ ਹੋ ਗਿਆ ਨਾ, ਜਿਹੜੇ ਫੋਨਾਂ ਦੇ ਵਿੱਚ ਵੜੇ ਹੋਏ ਹੁੰਦੇ ਨੇ, ਗੇਮਾਂ ਖੇਡਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਕਿਉਂਕਿ ਲੋਕਡਾਊਨ ਤੋਂ ਬਾਅਦ ਉਸ ਚੀਜ਼ ਵੱਲ ਬੱਚੇ ਪੜ੍ਹਾਈ ਦਾ ਘੱਟ ਕਰਦੇ ਨੇ।
ਭਾਈ ਘੱਟ।
ਮੈਂ ਪੜ੍ਹਾਈ ਕਰ ਰਿਹਾ, ਪਰ ਉਹ ਪੜ੍ਹਾਈ ਨਹੀਂ ਕਰਦਾ ਹੁੰਦਾ। ਸਾਨੂੰ ਪੇਰੈਂਟਸ ਨੂੰ ਤਾਂ ਪਤਾ ਹੀ ਹੈ ਬੱਚੇ ਕੀ ਕਰਦੇ ਪਏ ਆ, ਖੇਡਦੇ ਗੇਮਾਂ ਪਏ ਆ। ਇਹਦੇ ਬਾਰੇ ਕੀ ਕਹਿਣਾ?
ਬਾਈ ਦੇਖੋ, ਇਹਦੇ ਬਾਰੇ ਤਾਂ ਇਹ ਆ ਵੀ ਤੁਹਾਡੇ ਪੇਰੈਂਟਸ ਨੂੰ ਥੋੜਾ ਜਿਹਾ ਸਟ੍ਰਿਕਟ ਹੋਣਾ ਪੈਣਾ ਬੱਚਿਆਂ ਦੇ, ਕਿਉਂਕਿ ਅਗਰ ਤੁਸੀਂ ਚਾਹੁੰਦੇ ਵੀ ਤੁਹਾਡਾ ਬੱਚਾ ਕੁਝ ਅਚੀਵ ਕਰੇ, ਜੇ ਬੱਚਾ PUBG ਤੇ ਬੰਦੇ ਹੀ ਮਾਰੀ ਜਾਂਦਾ, ਫਿਰ ਆਪਾਂ ਉਹਦੇ ਵਿੱਚ ਕੁਝ ਨਹੀਂ ਕਰ ਸਕਦੇ। ਲੇਕਿਨ ਅਗਰ ਕਿਸੇ ਨੇ ਕੁਝ ਕਰਨਾ ਆ ਤਾਂ ਉਹਨੂੰ ਥੋੜਾ ਜਿਹਾ ਕੰਫਰਟ ਜ਼ੋਨ ਦੇ ਵਿੱਚੋਂ ਨਿਕਲਣਾ ਪੈਣਾ। ਇਹ ਕੰਫਰਟ ਜ਼ੋਨ ਹੀ ਆ, ਆਪਾਂ ਬੈਠੇ ਆ, ਆਪਾਂ ਕੱਲ ਨੂੰ ਚੱਲਾਂਗੇ, ਮੰਡੇ ਚੱਲਾਂਗੇ, ਟਿਊਜ਼ਡੇ ਚੱਲਾਂਗੇ। ਸੋ ਇਹ ਕੰਫਰਟ ਜ਼ੋਨ ਚੋਂ ਆਪਾਂ ਨੂੰ ਨਿਕਲਣਾ ਪੈਣਾ। ਸੋ ਮੇਰਾ ਸੰਦੇਸ਼ ਸਾਰੇ ਮਾਪੇ ਨੂੰ ਜਾਂ ਕਿਸੇ ਦੇ ਘਰੇ ਕੋਈ ਐਲਡਰ ਹੈਗਾ ਜਾਂ ਕੋਈ ਗਾਰਡੀਅਨ ਸੀਨੀਅਰ ਹੈਗਾ, ਮੈਂ ਉਹਨਾਂ ਨੂੰ ਇਹੀ ਕਹੂੰਗਾ ਵੀ ਤੁਸੀਂ ਇਸ ਚੀਜ਼ ਵੱਲ ਫੋਕਸ ਕਰੋ। ਇੱਥੋਂ ਹੀ ਪਲੇਅਰ ਨਿਕਲਣੇ ਆ, ਇੱਥੋਂ ਹੀ ਸਾਰੀ ਗੇਮਸ ਦੇ ਪਲੇਅਰ ਨਿਕਲਣੇ ਹੈਗੇ ਆ। ਔਰ ਇਹ ਅਗਰ ਤੁਸੀਂ ਨੌਲੇਜ ਦਵੋਗੇ, ਪ੍ਰੋਪਰ ਐਪਰੀਸ਼ੀਏਟ ਕਰੋਗੇ, ਇਨਕਰੇਜ ਕਰੋਗੇ, ਤਾਂ ਹੀ ਆਪਾਂ ਕੁਝ ਕਰ ਸਕਦੇ ਹਾਂ।